ਚਾਹੀਦਾ। ਮੈਂ ਤਾਂ ਸਾਥੀ ਦਾ ਨਾਂ ਲੈ ਰਿਹਾ ਵੀ ਇਹ ਸਾਥੀ ਆਪਣੇ ਸਮਾਜ ਦੇ ਵਿੱਚੋਂ ਹੈਗਾ, ਆਪਣੇ ਸਮਾਜ ਚੋਂ ਹੈਗਾ, ਬਿਲਕੁਲ ਤੁਹਾਡੇ ਲਾਗੇ ਰਹਿੰਦਾ ਇੱਥੇ ਪਿੰਡ ਸਾਬੂਵਾਲ ਦੇ ਵਿੱਚ, ਉੱਥੋਂ ਦਾ ਸਾਥੀ ਹੈਗਾ ਤੇ ਇਹਨਾਂ ਦਾ ਚੋਣ ਨਿਸ਼ਾਨ ਹੈਗਾ ਵਾ ਟਾਰਚ। ਤੇ ਮੈਂ ਸਪੈਸ਼ਲ ਤੌਰ ਤੇ ਦੇਖੋ, ਨਾਲੇ ਤਾਂ ਅਸੀਂ ਉਹਨਾਂ ਦਾ ਆਪਣਾ ਸੀਸ ਝੁਕਾ ਲਿਆ, ਨਾਲੇ ਮੈਂ ਸਮਝਦਾ ਵੀ ਬਹੁਤ ਵਧੀਆ ਮਹੰਤਾ ਜੀ ਵੱਲੋਂ ਵੀ ਤੁਹਾਨੂੰ ਜਿਹੜੇ ਭਜਨ ਸੁਣਾ ਕੇ ਵੀ ਉਹਨਾਂ ਦਾ ਆਸ਼ੀਰਵਾਦ ਤੁਹਾਨੂੰ ਨਾਲ ਨਾਲ ਦਵਾ ਦੇ। ਮੈਂ ਆਪਣੇ ਵੱਲੋਂ ਇਹਨਾਂ ਨੂੰ ਵੀ ਲੱਖ ਲੱਖ ਵਧਾਈ ਦਿੰਦਾ ਔਰ ਮੁੱਖ ਸੇਵਾਦਾਰ ਸਰਦਾਰ ਭਜਨ ਸਿੰਘ ਜੀ ਨੂੰ ਉਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ ਕਿ ਅਗਲੇ ਸਾਲ ਅਸੀਂ ਆਈਏ ਵੀ ਮੈਂ ਸਮਝਦਾ ਦਰਬਾਰ ਜਿਹੜਾ ਵੀ ਹੋਰ ਜਿਹੜਾ ਆਲੀਸ਼ਾਨ ਜਿਹੜਾ ਹੋਣਾ ਚਾਹੀਦਾ ਵਾ। ਆਪਾਂ ਜਿੰਨੇ ਵੀ ਇੱਥੇ ਸੰਗਤ ਬੈਠੇ ਆ, ਜੇ ਆਪਾਂ ਢਈਆ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ 2024 ਸੰਬੰਧੀ ਵੀ ਹਿੰਦੁਸਤਾਨ ਦੇ ਵਿੱਚ ਜਿਹੜੀਆਂ ਮੈਂਬਰ ਆਫ ਪਾਰਲੀਮੈਂਟ ਇਲੈਕਸ਼ਨ ਹੋਣ ਜਾ ਰਹੀ ਹੈ ਔਰ ਵੱਖ-ਵੱਖ ਪੜਾਅ 'ਚ ਇਲੈਕਸ਼ਨਾਂ ਹੋਈਆਂ ਔਰ 1 ਤਰੀਕ ਨੂੰ ਪੰਜਾਬ ਦੇ ਵਿੱਚ ਮੈਂ ਸਮਝਦਾ ਵੀ ਵੋਟਾਂ ਹੋਣ ਜਾ ਰਹੀਆਂ। ਉਹਦੀ ਸੰਬੰਧੀ ਵੱਖ-ਵੱਖ ਪਾਰਟੀਆਂ ਆਪਣੇ ਆਪਣੇ ਢੰਗ ਨਾਲ ਪ੍ਰਚਾਰ ਕਰਦੀਆਂ ਪਈਆਂ। ਇਸ ਦੇ ਨਾਲ ਹੀ ਅਸੀਂ ਵੀ ਏਕਤਾ ਪਾਰਟੀ ਵੱਲੋਂ ਵੀ ਸਰਦਾਰ ਪਰਮਜੀਤ ਸਿੰਘ ਨੂੰ ਵੀ ਹਲਕਾ ਖਡੂਰ ਸਾਹਿਬ ਤੋਂ ਖੜ੍ਹੇ ਕੀਤਾ, ਜਿਨ੍ਹਾਂ ਦਾ ਚੋਣ ਨਿਸ਼ਾਨ ਹੈ ਟਾਰਚ। ਤੋਂ ਕਪੂਰਥਲੇ ਵਿੱਚ ਮੈਂ ਸੇਵਾ ਕਰਦਾ ਆਉਂਦਾ ਪਿਆ। ਮੈਂ ਖੁਦ ਆਪ ਵੀ ਜਿਹੜੀਆਂ BSP ਵੱਲੋਂ 2012 ਚ ਇਲੈਕਸ਼ਨ ਲੜੀ MLA ਦੀ ਔਰ ਨਗਰ ਕੌਂਸਲ ਮੈਂ ਦੋ ਵਾਰੀ ਪਹਿਲਾਂ ਲੜੀਆਂ, ਕਿਉਂਕਿ ਗੱਲ ਹੈ ਵੀ ਨਵੇਂ ਪੁਰਾਣੇ ਦੀ ਗੱਲ ਨਹੀਂ ਹੁੰਦੀ, ਗੱਲ ਹੁੰਦੀ ਹੈ ਵੀ ਚਿਹਰੇ ਨੂੰ ਵੋਟ ਪੈਣੀ, ਵੀ ਜਿਹੜਾ ਆਦਮੀ ਉਹ ਆਪ ਆਉਣ ਜਾਂਦੇ ਆ, ਚਾਹੇ ਆਪਣਾ ਕੋਈ ਰਿਸ਼ਤੇਦਾਰ ਹੋਵੇ, ਚਾਹੇ ਆਪਣਾ ਕੋਈ ਪਰਿਵਾਰ ਦਾ ਮੈਂਬਰ ਖੜ੍ਹਾ ਹੋਵੇ।
ਇੱਕ ਪ੍ਰਧਾਨ ਜੀ। ਭਾਈ ਸਾਹਿਬ ਨੂੰ ਦੇਖਿਓ।
ਪਰਮਜੀਤ ਜੀ, ਤੁਸੀਂ ਵੀ ਕੈਂਡੀਡੇਟ, ਕਹਿ ਲਓ ਕਿ ਕੈਂਡੀਡੇਟ ਹੋ ਜਿਹੜਾ ਕਿ ਸੀਟ ਤੇ ਲੋਕ ਸਭਾ ਸੀਟ ਲਈ, ਤਾਂ ਕਿਸ ਤਰੀਕੇ ਨਾਲ ਪਬਲਿਕ ਦੇ ਵਿੱਚ ਤੁਸੀਂ ਰੋਜ਼ ਵਿਚਰਦੇ, ਮੀਟਿੰਗਾਂ ਵੀ ਅਟੈਂਡ ਕਰਦੇ, ਕਿਸ ਤਰੀਕੇ ਨਾਲ ਤੁਹਾਨੂੰ ਕਹਿ ਲਓ ਕਿ ਲੋਕਾਂ ਦਾ ਸਹਿਯੋਗ ਮਿਲ ਰਿਹਾ?
ਬਹੁਤ ਵਧੀਆ ਸਹਿਯੋਗ ਮਿਲ ਰਿਹਾ। ਸਾਨੂੰ ਆਪ ਫੋਨ ਕਰਕੇ ਬੁਲਾ ਰਹੇ ਆ।
ਰੋਜ਼ ਹੀ ਇੱਕ ਦੋ ਪਿੰਡ ਦੇ ਫੋਨ ਆਉਂਦੇ ਵੀ ਇੱਥੇ ਸਾਨੂੰ ਆਪਣੀ ਪਾਰਟੀ ਬਾਰੇ ਦੱਸ ਕੇ ਜਾਓ, ਆਪਣਾ ਨਿਸ਼ਾਨ ਦੱਸ ਕੇ ਜਾਓ। ਅੱਜ ਵੀ ਸਾਨੂੰ ਫੋਨ ਆਇਆ, ਪਿੰਡ ਸਾਬੂਵਾਲ ਅਸੀਂ ਜਾ ਕੇ ਆਏ ਹਾਂ ਅਤੇ ਵਧੀਆ ਸਾਨੂੰ ਸਹਿਯੋਗ ਮਿਲ ਰਿਹਾ। ਉਮੀਦ ਆ ਕਿ ਵਧੀਆ ਇਹਦੇ ਰਿਜ਼ਲਟ ਆਉਣਗੇ।
ਤਾਂ ਹੁਣ ਤੁਸੀਂ ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਵੋਟਰਾਂ ਨੂੰ ਇਹੋ ਅਪੀਲ ਕਰਾਂਗੇ ਵੀ ਦੇਖੋ, ਸਾਡਾ ਚੋਣ ਨਿਸ਼ਾਨ ਟਾਰਚ ਬੈਟਰੀ ਆ, ਇਹ ਤੋਂ ਵੱਧ ਤੋਂ ਵੱਧ ਮੋਹਰਾਂ ਲਾ ਕੇ ਇਹਨੂੰ ਕਾਮਯਾਬ ਕਰੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡਾ ਜਿਹੜਾ ਲੋਕ ਸਭਾ ਦੇ ਵਿੱਚ ਡੰਕਾ ਵੱਜ ਸਕੇ।
ਗੱਲ ਕਰੀਏ ਅੱਜ ਪਾਰਟੀ ਵੱਲੋਂ ਜਿਹੜੇ ਕਿ ਕਿੰਨੇ ਕੁ ਵਰਕਿੰਗ ਜਿਹੜੀ ਕਿ ਮੀਟਿੰਗਾਂ ਕੀਤੀ ਗਈ ਤਾਂ ਕਿਸ ਤਰੀਕੇ ਨਾਲ ਪਬਲਿਕ ਦਾ ਰੁਝਾਨ ਮਿਲ ਰਿਹਾ ਤੁਹਾਡੇ ਕੈਂਡੀਡੇਟ ਨੂੰ?
ਮੈਂ ਗੁਰਮੀਤ ਲਾਲ ਬਿੱਟੂ, ਪ੍ਰਧਾਨ ਏਕਤਾ ਪਾਰਟੀ। ਲਗਭਗ ਸਵੇਰ ਤੋਂ ਕੈਂਡੀਡੇਟ ਜਿਹੜਾ ਪਰਮਜੀਤ ਸਿੰਘ ਵੱਖ-ਵੱਖ ਪਿੰਡਾਂ 'ਚੋਂ ਮੈਂ ਸਮਝਦਾ ਕੰਪੇਨ ਕਰਦਾ ਪਿਆ ਵਾ, ਔਰ ਮੈਂ ਆਪ ਵੀ ਤਿੰਨ ਚਾਰ ਪਿੰਡਾਂ ਵਿੱਚ ਨਾਲ ਸਾਥੀ ਨਾਲ ਜਾ ਕੇ ਖੁਦ ਵੀ ਪ੍ਰਚਾਰ ਕੀਤਾ, ਕਿਉਂਕਿ ਲੋਕ ਜਿਹੜੇ ਆ ਦੂਸਰੀਆਂ ਪਾਰਟੀਆਂ ਕੋਲੋਂ ਬਹੁਤ ਸਤਾਏ ਪਏ ਆ। ਚਾਹੇ ਆਪਾਂ ਕਾਂਗਰਸ ਦੀ ਗੱਲ ਕਰਦੇ ਹਾਂ, ਚਾਹੇ ਆਪਾਂ ਝਾੜੂ ਵਾਲਿਆਂ ਦੀ ਗੱਲ ਕਰਦੇ ਹਾਂ, ਚਾਹੇ ਤੱਕੜੀ ਵਾਲਿਆਂ ਦੀ ਗੱਲ ਕਰਦੇ ਹਾਂ ਜਾਂ BJP ਦੀ ਗੱਲ ਕਰਦੇ ਹਾਂ, ਇਹਨਾਂ ਸਾਰੀਆਂ ਪਾਰਟੀਆਂ ਨੇ ਮੈਂ ਸਮਝਦਾ ਕਈ ਵਾਰ ਇਹਨਾਂ ਦੇ ਗੱਠ ਜੋੜ ਹੋਏ ਪਏ ਆ। ਜੇ ਆਪਾਂ ਕਾਂਗਰਸ ਦੀ ਪਾਰਟੀ ਦੀ ਆਪਾਂ ਗੱਲ ਕਰਦੇ ਹਾਂ, ਉਹ ਪੰਜਾਬ 'ਚ ਕਹਿੰਦੇ ਆ ਕਾਂਗਰਸੀ ਝਾੜੂ ਵਾਲੇ ਨੂੰ ਗਾਲਾਂ ਕੱਢਦੇ ਆ ਅਤੇ ਦਿੱਲੀ ਇਕੱਠੇ ਰੋਟੀ ਖਾਂਦੇ ਆ, ਇਕੱਠੇ ਪ੍ਰਚਾਰ ਕਰਦੇ ਆ। ਜਿੱਥੇ ਇਹਨਾਂ ਦਾ ਕੈਂਡੀਡੇਟ ਖੜ੍ਹਾ, ਪੰਜੇ ਨੂੰ ਮੋਹਰਾਂ ਲਾਓ, ਜਿੱਥੇ ਉਹਨਾਂ ਦਾ ਖੜ੍ਹਾ, ਝਾੜੂ ਨੂੰ ਮੋਹਰਾਂ। ਜਾਣੀ ਲੋਕ ਕਹਿੰਦੇ ਕਰੀਏ ਤਾਂ ਕਰੀਏ ਕੀ ਅਸੀਂ? ਪਹਿਲਾਂ ਤੱਕੜੀ ਅਤੇ ਫੁੱਲ ਇਕੱਠਾ ਸੀਗਾ। ਵੀ ਮੈਂ ਸਮਝਦਾ ਵੀ ਇਹਨਾਂ ਲੋਕਾਂ ਨੇ ਰਾਜਨੀਤੀ ਨੂੰ ਇੱਕ ਕਲਮ ਬਣਾਤੀ ਹੋਈ ਹੈ ਵੀ ਸਵੇਰੇ ਕੁਛ ਲਿਖਤਾ, ਸ਼ਾਮੀ ਕੁਛ ਲਿਖਤਾ, ਅਤੇ ਇਸ ਕਰਕੇ ਵੀ ਲੋਕ ਚਾਹੁੰਦੇ ਆ ਵੀ ਇਹਨਾਂ ਕੋਲੋਂ ਛੁਟਕਾਰਾ ਪਾ ਕੇ ਵੀ ਕਿਸੇ ਇਹੋ ਜਿਹੇ ਸਮਾਜ ਜੋ ਗਰੀਬ ਸਮਾਜ 'ਚ ਹੋਵੇ ਵੀ ਉਹਨੂੰ ਮੌਕਾ ਦਿੱਤਾ ਜਾਵੇ। ਪਰ ਏਕਤਾ ਪਾਰਟੀ ਲਗਾਤਾਰ ਲੋਕਾਂ ਵਿੱਚ ਵਿਚਰਦੀ ਪਈ ਹੈ। ਖੁਦ ਪਿੰਡਾਂ 'ਚ ਮੈਂ ਆਪ ਜਾ ਕੇ ਪ੍ਰਚਾਰ ਕਰਦਾ। ਸਾਥੀ ਦੀ ਮੈਂ ਸਮਝਦਾ ਆਪ ਹੀ ਇੰਨੀ ਕੁ ਪਹਿਚਾਣ ਹੈਗੀ ਆ ਵੀ ਜਿੱਥੇ ਵੀ ਅਸੀਂ ਜਾਂਦੇ ਹਾਂ ਵੀ ਬਹੁਤ ਵੱਡਾ ਲੋਕ ਭਰਵਾਂ ਹੁੰਗਾਰਾ ਦਿੰਦੇ ਪਏ ਆ, ਕਿ ਮੈਨੂੰ ਉਮੀਦ ਹੈਗੀ ਆ ਵੀ ਜੇ ਅਸੀਂ ਪੂਰੇ ਜੋਸ਼ ਹੋਸ਼ ਨਾਲ ਚੱਲੀਏ ਤਾਂ ਰਿਜ਼ਲਟ ਜਿਹੜੇ ਆ ਉਹ ਕੁਛ ਵੀ ਆ ਸਕਦੇ ਆ।
ਜੇ ਗੱਲ ਕਰੀਏ ਕਿ ਆਮ ਪਾਰਟੀ ਦੇ ਜਿਹੜਾ ਕਿ ਇੱਥੇ ਦੇ CM ਵੱਲੋਂ ਜਿਹੜਾ ਕਿ ਪਾਰਟੀ ਵਰਕਰਾਂ ਨੂੰ ਇੱਕ ਸਟ੍ਰਿਕਟ ਹਦਾਇਤਾਂ ਦਿੱਤੀਆਂ ਕਿ ਜਿਹੜਾ ਵੀ ਪਾਰਟੀ ਦੀ ਵੋਟ ਬੈਂਕ ਨੂੰ ਵਾਧਾ ਨਹੀਂ ਕਰੂਗਾ, ਉਹਨਾਂ ਦੀ ਮਤਲਬ ਕਿ ਪੋਸਟਾਂ ਖੋਹੀਆਂ ਜਾ ਸਕਦੀਆਂ ਵਾ।
ਪੋਸਟਾਂ ਇਹਨਾਂ ਕੋਲ ਹੈ ਕਿਹੜੀਆਂ ਵਾ? ਇਹ ਦੱਸਣ ਸਹੀ, ਇਹਨਾਂ ਦਾ ਮੰਤਰੀ ਦੱਸੇ ਸਹੀ ਵੀ ਜਾਂ ਇੱਥੇ ਗੁਰਪਾਲ ਇੰਡੀਅਨ ਆ, ਇੱਥੇ ਇੱਕ ਬਿੱਟੂ ਹੈਗਾ ਇਕਬਾਲ, ਤਿੰਨ ਚਾਰ ਲੀਡਰ ਹੈਗੇ ਆ। ਇਹ ਦੱਸਣ ਅੱਜ ਤੱਕ ਕਿਹੜੇ ਮੁਹੱਲੇ 'ਚ ਗਏ ਆ, ਕਿਹੜੇ ਮੁਹੱਲੇ ਦੀ ਕੋਈ ਸਮੱਸਿਆ ਦਾ ਹੱਲ ਕੀਤਾ। ਝਾੜੂ ਤੇ ਐਤਕੀਂ ਫਿਰਨਾ ਹੀ ਫਿਰਨਾ ਵਾ, ਇਹਨਾਂ ਦਾ ਵੀ ਨਾਲ ਹੀ ਫਿਰਨਾ ਵਾ, ਤੇ ਜਿਹੜੇ ਅਹੁਦਿਆਂ 'ਤੇ ਬੈਠੇ ਆ ਉਹਨਾਂ ਦਾ ਵੀ ਨਾਲ ਹੀ ਫਿਰਨਾ।
ਤਾਂ ਬੀਜੇਪੀ ਨੂੰ ਕਿੱਦਾਂ ਦੇਖਦੇ ਹੋ?
ਬੀਜੇਪੀ ਕੇ ਲਾਈਨ 'ਚ ਹੀ ਹੈ ਨਹੀਂ ਗੀ। ਬੀਜੇਪੀ ਨੇ ਜੋ ਜਿੰਨਾ ਬੇੜਾ ਗਰਕ ਕੀਤਾ ਨਾ, ਤਾਂ ਹੀ ਲੋਕੀ ਕਿਸਾਨ ਜਿਹੜੇ ਇਹਨਾਂ ਦੇ ਘਰ ਨਹੀਂ ਵੜਨ ਦਿੰਦੇ। ਮੈਂ ਤੇ ਰਣਜੀਤ ਸਿੰਘ ਨੂੰ ਬੇਨਤੀ ਕਰੂੰਗਾ ਵੀ ਆਪਾਂ ਕਿਸਾਨ ਹੈਗੇ ਆ, ਆਪਾਂ ਕਿਸਾਨੀ ਕਰਦੇ ਆ। ਜਿਨ੍ਹਾਂ ਲੋਕਾਂ ਨੇ ਬਾਰਡਰ ਪਾਰ ਨਹੀਂ ਕਰਨ ਦਿੱਤਾ, ਵੀ ਦਿੱਲੀ ਤੋਂ ਵੀ ਮੈਂ ਸਮਝਦਾ ਮੋਦੀ ਨੂੰ ਜਿੱਥੇ ਉਹਨੇ ਆਉਣਾ, ਕਿਸਾਨਾਂ ਨੇ ਵੱਡਾ ਜਿਹੜਾ ਉਹਦਾ ਵਿਰੋਧ ਕਰਨਾ।